Partap Singh Bajwa ਦੇ ਬਿਆਨ ਤੋਂ ਬਾਅਦ ਪੰਜਾਬ ਦੀ ਸਿਆਸਤ ਲਗਾਤਾਰ ਭਖੀ ਹੋਈ ਹੈ। ਇੱਕ ਪਾਸੇ ਜਿੱਥੇ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ ਆਮ ਆਦਮੀ ਪਾਰਟੀ ਦੇ ਖਿਲਾਫ, ਉੱਥੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਾਂਗਰਸ ਦੇ ਖਿਲਾਫ ਔਰ ਪ੍ਰਤਾਪ ਬਾਜਵਾ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਹੈ। ਸਾਡੇ ਨਾਲ ਨੇ ਕੈਬਨਿਟ minister ਡਾਕਟਰ ਰਵਜੋਤ। ਡਾਕਟਰ ਸਾਹਿਬ, Partap Bajwa ਤੇ ਪਰਚਾ ਦਰਜ ਹੁੰਦਾ ਹੈ, ਉਸ ਤੋਂ ਬਾਅਦ ਅੱਜ ਉਹ ਪ੍ਰੋਟੈਸਟ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਖਿਲਾਫ, ਇਹ ਪਰਚਾ ਦਰਜ ਗਲਤ ਦਰਜ ਕੀਤਾ ਜਿਹੜਾ ਬੰਬ ਵਾਲਾ ਬਿਆਨ ਸੀਗਾ। ਅੱਜ ਆਮ ਆਦਮੀ ਪਾਰਟੀ ਵੀ ਸੜਕਾਂ ਤੇ ਉਤਰੀ ਹੈ, ਤੁਸੀਂ ਲੋਕ ਪ੍ਰੋਟੈਸਟ ਕਰ ਰਹੇ, ਤੁਹਾਡੇ ਪ੍ਰੋਟੈਸਟ ਦਾ ਕਾਰਨ ਕੀ ਹੈ?
ਦੇਖੋ ਜੀ, ਅਹ ਕਾਨੂੰਨ ਦੇ ਉੱਪਰ ਕੋਈ ਨਹੀਂ ਹੈਗਾ। ਜੇ ਪ੍ਰਤਾਪ ਸਿੰਘ ਵਿਆਜਵਾ ਬਾਜਵਾ ਜੀ ਸੱਚ ਨੇ, ਜੇ ਉਹਨਾਂ ਕੋਲ ਕੋਈ ਵੀ ਸਬੂਤ ਹੈਗਾ ਜਾਂ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਹੈਗੀ ਆ, ਉਹ ਉਹ ਪੁਲਿਸ ਦੇ ਸਾਹਮਣੇ ਰੱਖਣ, ਉਹ ਇਨਵੈਸਟੀਗੇਸ਼ਨ ਆਫੀਸਰ ਦੇ ਸਾਹਮਣੇ ਰੱਖਣ, ਸਰਕਾਰ ਦੇ ਸਾਹਮਣੇ ਰੱਖਣ ਤੇ ਅਸੀਂ ਜੋ ਬਣਦੀ ਉਹਦੀ ਕਾਰਵਾਈ ਕਰਾਂਗੇ। ਪਰ ਇਹ ਸਿਰਫ ਤੇ ਸਿਰਫ ਉਹਨਾਂ ਦਾ ਇੱਕ ਪੋਲੀਟੀਕਲ ਸਟੰਟ ਸੀਗਾ। ਪੋਲੀਟੀਕਲ ਕਮਾਈ ਕਰਨ ਲਈ ਉਹਨੇ ਸਾਰਾ ਇਹ ਬਿਆਨ ਦਿੱਤੇ ਹੈਗੇ। ਉਹਨਾਂ ਕੋਲੇ ਕੋਈ ਐਵੀਡੈਂਸ ਨਹੀਂ, ਕੋਈ ਸਬੂਤ ਨਹੀਂ। ਜਿਹੜੇ ਵੀ ਸੋਰਸਸ ਸੀ, ਉਹਨਾਂ ਕੋਲ ਕੋਈ ਸੋਰਸਸ ਨਹੀਂ ਹੈਗੇ। ਜੇ ਵਾਕਈ ਉਹ ਸਮਝਦਾਰ ਹੁੰਦੇ ਤਾਂ ਸਭ ਤੋਂ ਪਹਿਲਾਂ ਜਿਹੜੀ ਇਨਫੋਰਮੇਸ਼ਨ ਆ, ਜਿਹੜੀ ਸੈਂਸਿਟਿਵ ਇੰਨੀ ਇਨਫੋਰਮੇਸ਼ਨ ਹੈਗੀ ਆ, ਪੰਜਾਬ ਦਾ ਜੋ ਕਿ ਬਾਰਡਰ ਏਰੀਆ ਹੈਗਾ, ਬਾਰਡਰ ਸਟੇਟ ਹੈਗਾ, ਤੇ ਜੇ ਸਮਝਦਾਰੀ ਦਿਖਾਉਂਦੇ ਤੇ ਸਾਡੇ ਸਟੇਟ ਗਵਰਨਮੈਂਟ, ਸਾਡੇ ਸੀਐਮ ਸਾਹਿਬ, ਸਾਡੇ ਡੀਜੀਪੀ ਪੁਲਿਸ, ਸਾਡੀ ਇੰਟੈਲੀਜੈਂਸ ਨੂੰ ਇਨਫੋਰਮੇਸ਼ਨ ਦਿੰਦੇ, ਨਾ ਕਿ ਉਹ ਪਬਲਿਕ ਫੋਰਮ ਚ ਆ ਕੇ ਮੀਡੀਆ ਸਾਹਮਣੇ ਇਦਾਂ ਦੇ ਬਿਆਨਬਾਜ਼ੀ ਕਰਦੇ। ਜੀ,
ਉਹ ਤੇ ਕਹਿੰਦੇ ਮੈਂ ਮੈਸੇਂਜਰ ਸੀਗਾ ਜੀ, ਮੈਂ ਤੇ ਇਤਲਾਹ ਦਿੱਤੀ ਹੈ ਸਰਕਾਰ ਨੂੰ ਤੇ ਮੈਨੂੰ ਹੀ ਤੁਸੀਂ ਬੁੱਕ ਕਰ ਲਿਆ।
ਮੈਂ ਕਹੂੰਗਾ ਕਿ ਉਹ ਇੱਕ ਜੇ ਮੈਸੇਂਜਰ ਆਪਣੇ ਨੂੰ ਮੰਨਦੇ ਅਸੀਂ, ਉਹ ਇੱਕ ਅਨਇੰਟੈਲੀਜੈਂਟ ਮੈਸੇਂਜਰ ਸੀਗਾ। ਬੜਾ ਸੈਂਸਿਟਿਵ ਇਸ਼ੂ ਹੈਗਾ, ਠੀਕ ਹੈ, ਪੰਜਾਬ ਦੀ ਅਮਨ ਸ਼ਾਂਤੀ ਦਾ ਮਸਲਾ ਹੈਗਾ, ਪੰਜਾਬ ਦੀ ਭਾਈਚਾਰੇ ਦਾ ਮਸਲਾ ਹੈਗਾ। ਜੇ ਇਹੋ ਜਿਹੇ ਮੈਸੇਂਜਰ ਬਣਨੇ, ਮੈਂ ਸਮਝਦਾ ਕਿ ਉਹਨਾਂ ਦੇ ਐਕਸਪੀਰੀਅੰਸ, ਉਹਨਾਂ ਦੀ ਇੰਨੀ ਸੀਨੀਅਰਿਟੀ ਦਾ ਕੀ ਫਾਇਦਾ? ਜੇ ਵਾਕਈ ਉਹ ਸੀਨੀਅਰ ਸਮਝਦੇ ਆਪਣੇ ਆਪ ਨੂੰ, ਐਕਸਪੀਰੀਅੰਸ ਸਮਝਦੇ, ਇੰਟੈਲੀਜੈਂਟ ਸਮਝਦੇ ਆ, ਜੇ ਵਾਕਈ ਉਹਨਾਂ ਕੋਲ ਇਨਫੋਰਮੇਸ਼ਨ ਹੁੰਦੀ, ਉਹ ਸਿੱਧਾ ਪਹਿਲਾਂ ਸੀਐਮ ਸਾਹਿਬ, ਸਾਡੀ ਪੁਲਿਸ, ਸਾਡੀ ਇੰਟੈਲੀਜੈਂਸ ਨੂੰ ਦਿੰਦੇ, ਨਾ ਕਿ ਇਹਦਾ ਪਬਲਿਕ ਫੋਰਮ 'ਚ ਜਾਂਦੇ।
ਅੱਜ ਦੇ ਪ੍ਰੋਟੈਸਟ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਜਿਹੜਾ ਵੀ ਪੰਜਾਬ ਦੀ ਸੁਰੱਖਿਆ ਨਾਲ ਖੇਲਣ ਦੀ ਕੋਸ਼ਿਸ਼ ਕਰੂਗਾ, ਉਹਦੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ। ਅਸੀਂ ਪੰਜਾਬ ਦੇ ਲੋਕਾਂ ਨਾਲ ਅਸੀਂ ਨਾਲ ਖੜੇ ਹਾਂ ਤੇ ਅਸੀਂ ਇਹੋ ਜਿਹੀ ਸ਼ਰਾਰਤਾਂ ਨੂੰ ਅਸੀਂ ਆਪਾਂ ਬਿਲਕੁਲ ਕਾਮਯਾਬ ਨਹੀਂ ਹੋਣ ਦੇਵਾਂਗੇ ਜੀ।
ਸੋ ਇਹ ਸਨ ਕੈਬਨਿਟ minister ਰਵਜੋਤ, ਡਾਕਟਰ ਰਵਜੋਤ, ਜਿਨ੍ਹਾਂ ਨੇ ਕਲੀਅਰਲੀ ਕਿਹਾ ਕਿ ਜੇ Partap Bajwa ਕੋਈ ਸੋਰਸ ਹੈ ਤੇ ਉਹਨਾਂ ਨੂੰ ਦੱਸਣਾ ਚਾਹੀਦਾ ਸੀ, ਪੁਲਿਸ ਨੂੰ ਦੱਸਦੇ, ਸਰਕਾਰ ਨੂੰ ਦੱਸਦੇ, ਜੇ ਉਹ ਪੰਜਾਬ ਦੀ ਵਾਕਈ ਭਲਾਈ ਚਾਹੁੰਦੇ ਨੇ। ਔਰ ਅੱਜ ਉਹ ਮੈਸੇਜ ਦੇਣਾ ਚਾਹੁੰਦੇ ਨੇ ਵੀ ਜੇ ਇਦਾਂ ਦੀ ਕੋਈ ਜਿਹੜੀਆਂ ਮਿਸ ਇਨਫੋਰਮੇਸ਼ਨਸ ਨੇ, ਉਹਨਾਂ ਦੇ ਖਿਲਾਫ ਆਮ ਆਦਮੀ ਪਾਰਟੀ ਖੜੀ ਹੈ। ਇੱਕ ਪਾਸੇ ਜਿੱਥੇ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ, ਉੱਥੇ ਹੀ ਜਿਹੜੀ ਹੈ ਪ੍ਰੋਟੈਸਟ ਇੱਥੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਰ ਰਹੀ ਹੈ ਕਾਂਗਰਸ ਦੇ ਖਿਲਾਫ। ਮੁਹਾਲੀ ਤੋਂ ਕੈਮਰਾ ਪਰਸਨ ਗਿਰੀਸ਼ ਨਾਲ ਅਸੀਮ ਬੱਸੀ, Punjab Tak.